ਕਿੱਦਾਂ ਡਾਕਟਰ ਸਾਹਿਬ, ਬੜੀ ਬਰੀਕੀ ਨਾਲ ਰਿਪੋਰਟ ਦੇਖਦੇ ਪਏ ਹੋ, ਹੈਗਾ ਇਹਦੇ ਵਿੱਚ ਕੁਝ ਕਿ ਨਹੀਂ?
ਬਰੀਕੀ ਨਾਲ ਹੀ ਦੇਖਣੀ ਪੈ ਰਹੀ ਹੈ ਰਿਪੋਰਟ, ਤੇਰੇ ਨਾਲ ਤਾਂ ਚਮਤਕਾਰ ਹੀ ਹੋ ਗਿਆ।
ਚਮਤਕਾਰ? ਮੈਨੂੰ ਨਾ ਆਹ ਰਿਪੋਰਟਾਂ ਡਿਟੇਲ 'ਚ ਸਮਝਾਓ ਥੋੜ੍ਹੀਆਂ ਜਿਹੀਆਂ। ਤੁਸੀਂ ਮੈਨੂੰ ਕਹਿੰਦੇ ਸੀ ਤੇਰੇ ਕਦੇ ਜਵਾਕ ਹੀ ਨਹੀਂ ਹੋ ਸਕਦਾ, ਤੇਰੇ 'ਚ ਕਮੀ ਪੇਸ਼ੀ ਹੈ, ਤੇ ਮੇਰੀ ਜਨਾਨੀ ਨੂੰ ਪੰਜਵਾਂ ਮਹੀਨਾ ਲੱਗਾ ਹੋਇਆ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਹੋਰ ਕੋਈ ਦਵਾਈ ਟਰਾਈ ਕੀਤੀ?
ਡਾਕਟਰ ਸਾਹਿਬ, ਤੁਹਾਡੇ ਕੋਲ ਕਿੰਨੀਆਂ ਤਾਂ ਦਵਾਈਆਂ ਖਾਧੀਆਂ ਨੇ, ਮੈਨੂੰ ਕੋਈ ਅਸਰ ਹੀ ਨਹੀਂ ਹੋਇਆ। ਫਿਰ ਤੁਸੀਂ ਵੀ ਮੈਨੂੰ ਕਹਿ ਤਾ ਵੀ ਭਾਈ ਹੁਣ ਉਮੀਦ ਛੱਡ ਦੋ, ਹੋਣਾ ਨਹੀਂ ਕੁਛ। ਫਿਰ ਮੈਂ ਇਦਾਂ ਹੀ ਨਾ ਘਰੇ ਜਿਹਾ ਬੈਠਾ ਸੀਗਾ, ਮੇਰਾ ਭਰਾ ਕਹਿੰਦਾ ਚੱਲ ਆ ਇੱਕ ਜਲੰਧਰ ਵੈਦ ਹੈਗਾ, ਤੈਨੂੰ ਉਹਦੀ ਦਵਾਈ ਖਵਾਉਂਦੇ ਆ, ਵੀ ਉਹਦੇ ਕੋਲੋਂ ਬੰਦੇ ਬੜੇ ਠੀਕ ਹੋਏ ਨੇ। ਮੈਂ ਉਹ ਵੈਦ ਦੀ ਦਵਾਈ ਖਾਧੀ ਸੀ।
ਬਸ ਫਿਰ ਤੁਹਾਨੂੰ ਤੁਹਾਡੀ ਵੈਦ ਦੀ ਦਵਾਈ ਅਸਰ ਕਰ ਗਈ, ਤੁਸੀਂ ਠੀਕ ਹੋ ਗਏ।
ਮੈਂ ਆਪਣੇ ਮਨ ਦੀ ਤਸੱਲੀ ਵਾਸਤੇ ਤਾਂ ਤੁਹਾਡੇ ਕੋਲ ਆਇਆ ਕਿ ਮੇਰੇ ਦੁਬਾਰਾ ਟੈਸਟ ਕਰੋ ਤੇ ਜਿਹੜੀਆਂ ਰਿਪੋਰਟਾਂ ਆਈਆਂ ਮੈਨੂੰ ਦੱਸੋ, ਕਿਉਂਕਿ ਅਸੀਂ ਦੋਨੋਂ ਮੀਆਂ ਬੀਬੀ ਤਾਂ ਆਸ ਹੀ ਛੱਡ ਗਏ ਸੀ ਇੱਕ ਟਾਈਮ ਤੇ, ਪਰ ਸਾਡੀ ਬੇਰੰਗ ਜ਼ਿੰਦਗੀ ਦੇ ਵਿੱਚ ਜਿਸ ਦਿਨ ਦੀ ਉਹ ਪ੍ਰੈਗਨੈਂਟ ਹੋਈ ਹੈ ਉਸ ਦਿਨ ਤੇ ਅਸੀਂ ਖੁਸ਼ ਹੀ ਬਹੁਤ।
ਰਿਪੋਰਟਾਂ ਤਾਂ ਤੁਹਾਡੀਆਂ ਠੀਕ ਨੇ, ਮੈਂ ਤਾਂ ਆਪ ਹੈਰਾਨ ਹੋ ਗਿਆ ਇਹ ਸਭ ਕੁਝ ਕਿੱਦਾਂ ਠੀਕ ਹੋ ਗਿਆ।
ਪਰ ਡਾਕਟਰ ਜੀ, ਤੁਸੀਂ ਵੀ ਮੈਨੂੰ ਨਾ ਸਟਾਰਟਿੰਗ 'ਚ ਇਹੀ ਕਿਹਾ ਸੀਗਾ ਕਿ ਭਾਈ ਦਵਾਈਆਂ ਖਾਈ ਜਾ, ਠੀਕ ਹੋ ਜਾਏਗਾ। ਜਦੋਂ ਤੁਹਾਡੀਆਂ ਦਵਾਈਆਂ ਨੇ ਅਸਰ ਨਹੀਂ ਕੀਤਾ, ਫਿਰ ਤੁਸੀਂ ਕਹਿੰਦੇ ਵੀ ਕਈ ਵਾਰ ਨਾ ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ ਹੁੰਦੀਆਂ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਇਹ ਸਭ ਹੋਇਆ ਕਿਵੇਂ?
ਜੋ ਹੋਣਾ ਸੀ ਉਹ ਹੋ ਗਿਆ ਕਾਕਾ, ਹੁਣ ਤੂੰ ਪਿਓ ਬਣਨ ਦੀ ਤਿਆਰੀ ਕਰ।
ਪਿਓ ਬਣਨ ਦੀ ਤਾਂ ਮੇਰੀ ਪੂਰੀ ਤਿਆਰੀ ਹੈ। ਪਹਿਲਾਂ ਮੈਂ ਨਾ ਆਪਣੇ ਵੱਡੇ ਭਰਾ ਦਾ ਧੰਨਵਾਦ ਕਰਦਾ, ਕਿਉਂਕਿ ਉਹਨੇ ਜੋ ਮੇਰੇ ਵਾਸਤੇ ਸੋਚਿਆ ਨਾ, ਉਹਦੇ ਕਰਕੇ ਮੇਰੀ ਤੇ ਮੇਰੀ ਵਾਈਫ ਦੀ ਪੂਰੀ ਲਾਈਫ ਹੀ ਬਦਲ ਗਈ।
ਆਜੋ ਆਜੋ ਭੈਣ ਜੀ, ਅਸੀਂ ਕਿਹੜੀਆਂ ਗੱਲਾਂ ਤੁਹਾਡੇ ਕੋਲੋਂ ਲੁਕਾਣੀਆਂ, ਦੱਸ ਭਲਾ।
ਗੱਲਾਂ ਨਹੀਂ ਲੁਕਾਈਆਂ ਤੇ ਹੋਰ ਕੀ ਕੀਤਾ? ਰਾਧਿਕਾ ਨੂੰ ਦਿਨ ਚੜ ਗਏ ਤੋ ਨਹੀਂ ਤੁਸੀਂ ਸਾਨੂੰ ਦੱਸਿਆ, ਉੱਤੋਂ ਪੰਜਵਾਂ ਮਹੀਨਾ ਲੱਗ ਗਿਆ, ਉਹ ਵੀ ਨਹੀਂ ਤੁਸੀਂ ਸਾਨੂੰ ਦੱਸਿਆ।
ਮੈਂ ਤਾਂ ਕਿਹਾ ਕਿ ਵੀ ਹਰਦੀਪ ਤੁਹਾਡੇ ਕੋਲ ਆਂਦੀ ਏ, ਹਰਦੀਪ ਨੂੰ ਨਾ ਸਾਡੇ ਘਰ ਦੀ ਕੱਲੀ ਕੱਲੀ ਗੱਲ ਦਾ ਪਤਾ ਹੁੰਦਾ ਹੈ। ਮੈਂ ਤਾਂ ਕਿਹਾ ਕਿ ਹਰਦੀਪ ਨੇ ਤੁਹਾਨੂੰ ਦੱਸ ਦਿੱਤਾ ਹੋਣਾ ਹੈ ਤੇ ਤੁਸੀਂ ਸਾਨੂੰ ਵਧਾਈਆਂ ਨਹੀਂ ਦਿੱਤੀਆਂ, ਮੈਨੂੰ ਤਾਂ ਇਹ ਗੱਲ ਦਾ ਗੁੱਸਾ ਹੈ।
ਜੇ ਮੈਨੂੰ ਪਤਾ ਹੁੰਦਾ ਤੇ ਮੈਂ ਤੈਨੂੰ ਵਧਾਈ ਨਾ ਦਿੰਦੀ? ਨਾਲੇ ਤੁਸੀਂ ਹਰ ਖੁਸ਼ੀ 'ਚ ਤਾਂ ਤੁਸੀਂ ਸਾਨੂੰ ਪਿੱਛੇ ਰੱਖਦੇ ਹੋ, ਦੱਸਦੇ ਕਿੱਥੇ ਹੋ ਕੋਈ ਗੱਲ ਸਾਨੂੰ?
ਮੈਂ ਤਾਂ ਕਹਿੰਦੀ ਹੋਈ ਹਾਂ ਕਿ ਸਾਡਾ ਪਰਿਵਾਰ ਬਣਿਆ ਰਵੇ। ਮੈਂ ਤੇ ਇਹ ਗੱਲਾਂ ਨਾ ਤੁਹਾਨੂੰ ਆਪ ਦੱਸਣ ਆਣੀਆਂ ਸੀ, ਪਰ ਜਿਹੜੀ ਤੁਹਾਡੀ ਨੂੰਹ ਨੇ ਹਰਕਤਾਂ ਕੀਤੀਆਂ ਨਾ, ਬਹੁਤ ਮਾੜੀਆਂ ਕੀਤੀਆਂ।
ਨਾ ਮੇਰੀ ਨੂੰਹ ਨੇ ਇਹੋ ਜਿਹਾ ਕੀ ਕਰਤਾ ਜਿਹੜਾ ਤੁਸੀਂ ਇਹਨੂੰ ਇੰਨਾ ਮਾੜਾ ਬਣਾਈ ਜਾਂਦੇ ਹੋ?
ਇੱਥੇ ਆ ਕੇ ਨਾ ਕੁਛ ਤਾਂ ਉਹ ਜੈਸਮੀਨ ਨੂੰ ਭੜਕਾਉਂਦੀ ਸੀ, ਕੁਛ ਉਹ ਰਾਧਿਕਾ ਨੂੰ ਭੜਕਾਉਂਦੀ ਸੀ, ਤੇ ਜੈਸਮੀਨ ਹਰਦੀਪ ਦੇ ਪਿੱਛੇ ਲੱਗ ਗਈ, ਕੁਛ ਆਪਣੀ ਮਾਂ ਦੇ ਪਿੱਛੇ ਲੱਗ ਗਈ। ਸਾਡਾ ਤੇ ਘਰ ਖਰਾਬ ਹੋ ਗਿਆ। ਮੁੰਡਾ ਉਹਨੇ ਰਾਧਿਕਾ ਕੋਲੋਂ ਖੋਹ ਲਿਆ ਤੇ ਸਾਡੇ ਘਰ ਦੇ ਤਾਂ ਇੱਥੇ ਟੁਕੜੇ ਟੁਕੜੇ ਕਰਤੇ ਉਹਨੇ। ਹੁਣ ਤੁਸੀਂ ਹੀ ਦੱਸੋ ਵੀ ਇਹ ਰਿਸ਼ਤੇਦਾਰਾਂ ਦੇ ਵਿੱਚ ਵਰਤਣ ਵਾਲੀਆਂ ਗੱਲਾਂ ਹੈਗੀਆਂ? ਮੈਂ ਤਾਂ ਇਹੀ ਕਹਿੰਨੀ ਆ ਵੀ ਇਹਦੇ ਨਾਲੋਂ ਤਾਂ ਰਿਸ਼ਤੇਦਾਰ ਹੋਣ ਹੀ ਨਾ।
ਲੈ ਤੂੰ ਦੱਸ ਮੈਨੂੰ, ਮੈਂ ਆਪ- ਉਹਦੇ ਹਰਦੀਪ ਦੇ ਮਗਰ ਲੱਗ ਕੇ ਆਪਣਾ ਰਿਸ਼ਤਾ ਥੋੜਾ ਖਰਾਬ ਕਰਨੀ ਆ। ਇਹ ਆਪਣੀਆਂ ਨੋਆਂ ਹਰਦੀਪ ਹੋ ਗਈ, ਜੈਸਮੀਨ ਹੋ ਗਈ, ਇਹ ਤਾਂ ਪਿੱਛੋਂ ਆਈਆਂ, ਪਹਿਲਾਂ ਤਾਂ ਆਪਾਂ ਹੀ ਸੀ ਨਾ ਦੋਨੋਂ ਜਾਣੀਆਂ।
ਹਰਦੀਪ ਨੇ ਨਾ ਕੀਤਾ ਤੇ ਸਾਡੇ ਘਰ 'ਚ ਨਾ ਪਾੜ ਪਾਣ ਵਾਲਾ ਹੀ ਕੰਮ ਹੈ। ਮੇਰੇ ਤੇ ਨਾ ਹੁਣ ਮਨੋਂ ਲੱਥ ਗਈ ਏ। ਤੁਸੀਂ ਸਾਡੇ ਘਰ ਆ ਜਾਓ, ਤੁਹਾਡਾ ਮੁੰਡਾ ਸਾਡੇ ਘਰ ਆ ਜੇ, ਪਰ ਉਹਨੂੰ ਹੁਣ ਸਾਡੇ ਘਰ ਆਉਣ ਦੀ ਕੋਈ ਲੋੜ ਨਹੀਂ। ਜੇ ਤੁਸੀਂ ਕਹਿੰਦੇ ਹੋ ਨਾ ਤਾਂ ਮੈਂ ਆਪਣੀਆਂ ਦੋਨਾਂ ਨੂੰਹਾਂ ਨੂੰ ਇਸ ਟਾਈਮ ਇੱਥੇ ਬੁਲਾ ਲੈਂਦੀ ਆ। ਕਿੰਨੂੰ ਕਿਹੜੇ ਟਾਈਮ ਕਿਹੜੀ ਗੱਲ ਕਹਿ ਕੇ ਗਈ ਹੈ ਨਾ, ਮੈਂ ਤੁਹਾਨੂੰ ਮੂੰਹ ਤੇ ਕਰਾ ਦਿੰਨੀ ਆ।
ਠੀਕ ਹੈ, ਮੈਂ ਮੰਨਿਆ ਹਰਦੀਪ ਉਹਨਾਂ ਨੂੰ ਭੜਕਾ ਕੇ ਗਈ ਹੈ, ਪਰ ਜੈਸਮੀਨ ਦੀ ਅਕਲ ਤਾਂ ਹੈਗੀ ਸੀ ਨਾ, ਉਹਦੀ ਅਕਲ ਗਿੱਟਿਆਂ 'ਚ ਵੜੀ ਹੋਈ ਸੀ, ਉਹ ਕਿਉਂ ਉਹਦੇ ਮਗਰ ਲੱਗੀ? ਨਾਲੇ ਤੁਸੀਂ ਕਹੀ ਜਾਂਦੇ ਹੋ ਵੀ ਤੁਸੀਂ ਆਓ, ਤੁਹਾਡਾ ਮੁੰਡਾ ਆਵੇ, ਤੁਹਾਡੀ ਨੂੰਹ ਨਾ ਆਵੇ। ਉਹ ਕਿਉਂ ਨਾ ਆਵੇ? ਉਹਦੇ ਬਿਨਾਂ ਅਸੀਂ ਕਿੱਦਾਂ ਤੁਰ ਲਾਂਗੇ? ਘਰ ਤਾਂ ਸਾਡਾ ਉਹਨੇ ਹੀ ਸਾਂਭਿਆ, ਨਾਲੇ ਸਾਡੀ ਸੇਵਾ ਤਾਂ ਉਹਨੇ ਹੀ ਕਰਨੀ ਆ।
ਤੇ ਠੀਕ ਹੈ ਫਿਰ, ਇੱਥੇ ਕੀ ਕਰਨ ਆਇਓ? ਜਾਓ ਆਪਣੀ ਨੂੰਹ ਕੋਲੋਂ ਜਾ ਕੇ ਸੇਵਾ ਕਰਵਾਓ।
ਦੇਖ ਤਾਂ ਕਿਵੇਂ ਰੰਗ ਢੰਗ ਬਦਲੀ ਫਿਰਦੀ ਐ। ਉਹ ਦਿਨ ਭੁੱਲ ਗਈ ਐ ਜਦੋਂ ਰਾਧਿਕਾ ਦੇ ਦਿਨ ਨਹੀਂ ਚੜੇ ਸੀ ਤੇ ਕਹਿੰਦੀ ਸੀ ਮੇਰੇ ਮੁੰਡੇ ਦਾ ਦੂਜਾ ਵਿਆਹ ਕਰਾ ਦਿਓ। ਹੁਣ ਰਾਧਿਕਾ ਨੂੰ ਦਿਨ ਚੜ ਗਏ, ਹੁਣ ਤੇਰੇ ਰੰਗ ਢੰਗ ਬਦਲ ਗਏ ਆ।
ਬਸ ਲੱਗ ਗਈ ਅੱਗ, ਕਰਤੀ ਨਾ ਸ਼ਰੀਕਾਂ ਵਾਲੀ ਗੱਲ। ਤੁਹਾਨੂੰ ਤਾਂ ਹੁਣ ਆਹ ਅੱਗ ਲੱਗੀ ਪਈ ਏ ਵੀ ਰਾਧਿਕਾ ਨੂੰ ਦਿਨ ਕਿੱਥੋਂ ਚੜ ਗਏ। ਜਾਓ ਹੁਣ ਇੱਥੋਂ, ਆਪਣੀ ਨੂੰਹ ਕੋਲ ਹੀ ਜਾ ਕੇ ਰਵੋ, ਇੱਥੇ ਆਉਣ ਦੀ ਸਾਡੇ ਕੋਲ ਕੋਈ ਲੋੜ ਨਹੀਂ।
ਜਾ ਰਹੀ ਹਾਂ, ਜਾ ਰਹੀ ਹਾਂ, ਮੈਨੂੰ ਵੀ ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈਗੀ। ਸ਼ਰੀਕਾਂ ਵਾਲੀ ਤੁਸੀਂ ਕੀਤੀ ਆ, ਅਸੀਂ ਨਹੀਂ ਕੀਤੀ।
ਮਾਤਾ।
ਆ ਲੈ ਜਾ ਭਰਾਵਾ ਆਪਣੀ ਮਾਂ ਨੂੰ। ਪਹਿਲੇ ਤੇਰੀ ਜਨਾਨੀ ਨਹੀਂ ਸੀ ਮਾਣ ਤੇ ਹੁਣ ਤੇਰੀ ਮਾਂ ਨਹੀਂ ਮਾਣ ਹੈਗੀ।
ਮਾਤਾ, ਜਦੋਂ ਮੈਂ ਪਹਿਲਾਂ ਤੁਹਾਨੂੰ ਕਿਹਾ ਸੀਗਾ ਵੀ ਚਾਚੀ ਨਾਲ ਕੋਈ ਲੜਾਈ ਵਾਲੀ ਗੱਲ ਨਹੀਂ ਕਰਨੀ, ਤੁਹਾਡੇ ਖਾਨੇ ਪੈਂਦੀ ਨਹੀਂ?
ਮੈਂ ਕੀ ਕਰਨ ਆਈ ਸੀ ਇੱਥੇ? ਮੈਂ ਤੇਰੀ ਚਾਚੀ ਨੂੰ ਵਧਾਈਆਂ ਦੇਣ ਆਈ ਸੀ। ਆ ਤੇਰੀ ਚਾਚੀ ਨੇ ਵਧਾਈਆਂ ਲੈਣ ਦੀ ਥਾਂ ਤੇ ਬੋਲ ਬੋਲ ਕੇ ਦੇਖ ਲੈ ਮੇਰਾ ਕਿੱਦਾਂ ਜਲੂਸ ਕੱਢਿਆ।
ਦੇਖ ਰਮਨ, ਤੈਨੂੰ ਤੇ ਸਾਡੇ ਘਰ ਦੀ ਸਾਰੀ ਗੱਲ ਦਾ ਪਤਾ ਹੀ ਏ। ਜੇ ਕੋਈ ਇੱਥੇ ਆ ਆ ਕੇ ਸੂਹਾਂ ਲੈਣਗੇ ਫਿਰ ਤੇ ਭਾਈ ਕਲੇਸ਼ ਪੈਣਾ ਹੀ ਏ।
ਚਾਚੀ, ਮੈਨੂੰ ਆਪਦੀ ਮਾਂ ਦਾ ਤੇ ਮੇਰੀ ਜਨਾਨੀ ਦਾ ਪਤਾ, ਜਿਨ੍ਹਾਂ ਦੀ ਆਪਦੇ ਪੇਕਿਆਂ ਨਾਲ ਨਹੀਂ ਬਣੀ ਉਹ ਤੁਹਾਡੇ ਨਾਲ ਕਿੱਥੋਂ ਬਣ ਜੂਗੀ? ਜਦੋਂ ਮੈਂ ਸੁੱਤਾ ਉੱਠਿਆ, ਮੈਂ ਹਰਦੀਪ ਨੂੰ ਪੁੱਛਿਆ, ਮੈਂ ਕਿਹਾ ਕਿੱਥੇ ਆ ਮਾਤਾ? ਉਹ ਕਹਿੰਦੀ ਚਾਚੀ ਵੱਲ ਗਈ ਹੈ। ਮੈਨੂੰ ਪਤਾ ਤੁਸੀਂ ਇੱਧਰ ਵਧਾਈ ਦੇਣ ਨਹੀਂ ਆਏ, ਤੁਸੀਂ ਕਲੇਸ਼ ਪਾਉਣ ਆਏ ਹੋ।
ਸਾਡੇ ਘਰ ਨਾ ਭੈਣ ਜੀ ਪਹਿਲੇ ਬਥੇਰਿਆਂ ਨੇ ਕਲੇਸ਼ ਪਵਾ ਲਿਆ, ਹੁਣ ਨਾ ਸਾਡੇ ਘਰ ਦੇ ਵਿੱਚ ਸ਼ਾਂਤੀ ਦਾ ਮਾਹੌਲ ਹੈ। ਜੇ ਤਾਂ ਇੱਥੇ ਪਿਆਰ ਨਾਲ ਆਣਾ ਹੈ ਤਾਂ ਜੀ ਸਦਕੇ ਆਓ, ਨਹੀਂ ਤੇ ਸਾਡੇ ਘਰ ਨਾ ਆ ਤੁਹਾਡੇ ਲਈ ਦਰਵਾਜ਼ੇ ਬੰਦ ਨੇ।
ਚਾਚੀ, ਜਦੋਂ ਮੈਂ ਛੋਟਾ ਹੁੰਦਾ ਸੀ, ਕੋਈ ਗਲਤੀ ਕਰਦਾ ਸੀਗਾ, ਤੁਹਾਡੇ ਤੋਂ ਹੀ ਕੰਨ ਫੜ ਕੇ ਮਾਫੀ ਮੰਗਦਾ ਸੀ। ਹੁਣ ਮੈਂ ਆਪਣੀ ਮੰਮੀ ਦੀ ਤੇ ਜਨਾਨੀ ਦੀ ਜੋ ਵੀ ਗਲਤੀ ਕੀਤੀ ਆ, ਮਾਫੀ ਮੈਂ ਮੰਗਦਾ। ਲੈ ਚਾਚੀ, ਕਰ ਦੇ ਮਾਫ। ਅੱਜ ਤੋਂ ਬਾਅਦ ਮਾਤਾ ਤੇ ਘਰ ਦੀ ਉਦੋਂ ਹੀ ਆਉਣਗੀਆਂ ਜਦੋਂ ਇਹਨਾਂ ਨੂੰ ਗਲਤੀ ਦਾ ਅਹਿਸਾਸ ਹੋਊਗਾ। ਚੱਲ ਮਾਤਾ ਘਰੇ।
ਵੀਰੇ ਬਾਹਰ ਆ, ਬਾਹਰ ਆਓ, ਬਾਹਰ ਆਓ, ਬਾਹਰ ਤਾਂ ਆਓ।
ਕੀ ਹੋਇਆ? ਕੀ ਹੋਇਆ ਦੱਸ ਸਹੀ। ਕੀ ਹੋਇਆ? ਗਲੀ ਜੱਫੀਆਂ ਪਾਈ ਜਾਣਾ, ਕਮਲਾ ਹੋ ਗਿਆ?
ਉਹ ਜੱਫੀਆਂ ਛੱਡੋ, ਮੇਰਾ ਤਾਂ ਭੰਗੜੇ ਪਾਉਣ ਨੂੰ ਦਿਲ ਕਰਦਾ ਪਿਆ। ਗੱਲ ਹੀ ਏਡੀ ਵੱਡੀ ਹੋਈ ਹੈ, ਡਾਕਟਰ ਕੋਲ ਜਾ ਕੇ ਆਇਆ, ਡਾਕਟਰ ਕਹਿੰਦਾ ਤੇਰੀਆਂ ਤਾਂ ਰਿਪੋਰਟਾਂ ਸਾਰੀਆਂ ਸਹੀ ਨੇ ਤੇ ਤੂੰ ਬਿਲਕੁਲ ਠੀਕ ਆ।
ਉਹ ਕਮਲਿਆ, ਤੈਨੂੰ ਡਾਕਟਰ ਕੋਲ ਜਾਣ ਦੀ ਲੋੜ ਹੀ ਕੀ ਸੀ ਜਦੋਂ ਤੇਰੇ ਜਵਾਕ ਹੀ ਹੋਣ ਵਾਲਾ ਹੈ? ਇਹਦੇ ਨਾਲੋਂ ਤਾਂ ਤੂੰ ਠੀਕ ਹੀ ਹੈ।
ਫੇਰ ਵੀ ਵੀਰੇ ਆਪਦੇ ਮਨ ਦੀ ਤਸੱਲੀ ਵਾਸਤੇ ਗਿਆ ਸੀ। ਡਾਕਟਰ ਮੈਨੂੰ ਕਹਿੰਦਾ ਤੁਸੀਂ ਕੋਈ ਦਵਾਈ ਖਾਧੀ ਸੀਗੀ? ਮੈਂ ਕਿਹਾ ਆਹੋ, ਮੇਰੇ ਵੱਡੇ ਭਰਾ ਨੇ ਨਾ ਜਲੰਧਰੋਂ ਕੋਈ ਆਯੁਰਵੈਦਿਕ ਦਵਾਈ ਖਵਾਈ ਸੀ। ਕਹਿੰਦਾ ਬਸ ਫਿਰ ਦਵਾਈ ਅਸਰ ਕਰ ਗਈ ਤੇ ਤੈਂ ਠੀਕ ਹੋ ਗਿਆ।
ਮੈਨੂੰ ਨਾ ਬਥੇਰੇ ਬੰਦਿਆਂ ਨੇ ਕਿਹਾ ਸੀਗਾ ਕਿ ਉਹ ਵੈਦ ਦੀ ਦਵਾਈ ਨਾਲ ਬਹੁਤ ਬੰਦੇ ਠੀਕ ਹੋਏ ਨੇ। ਮੈਨੂੰ ਵੀ ਇਹੀ ਉਮੀਦ ਸੀ, ਤਾਂ ਹੀ ਤੈਨੂੰ ਮੈਂ ਉੱਥੇ ਲੈ ਗਿਆ ਸੀ।
ਮੈਨੂੰ ਤਾਂ ਹੱਲੇ ਵੀ ਯਾਦ ਹੈ, ਤੁਸੀਂ ਪਹਿਲੀ ਵਾਰ ਮੈਨੂੰ ਦਵਾਈ ਲੈ ਕੇ ਦਿੱਤੀ ਸੀ, ਮੈਂ ਦਵਾਈ ਚੱਕ ਕੇ ਸੁੱਟਤੀ ਸੀ, ਮੈਂ ਕਿਹਾ ਮੈਂ ਨਹੀਂ ਖਾਣੀ, ਪਰ ਪਤਾ ਨਹੀਂ ਫਿਰ ਕੀ ਮਨ ਚ ਆਇਆ, ਮੈਂ ਚੱਕ ਕੇ ਦਵਾਈ ਖਾ ਲਈ ਤੇ ਸਭ ਕੁਝ ਠੀਕ ਹੋ ਗਿਆ।
ਉਹ ਚੱਲ ਚੱਲ, ਹੁਣ ਜ਼ਿਆਦਾ ਸੈਂਟੀ ਨਾ ਹੋ। ਤੇ ਤੈਨੂੰ ਪਤਾ ਤੂੰ ਮੇਰਾ ਭਰਾ ਨਹੀਂ, ਮੇਰਾ ਪੁੱਤ ਹੈ, ਤੇ ਪਿਓ ਤੋਂ ਬਾਅਦ ਤੈਨੂੰ ਮੈਂ ਵੈਸੇ ਨਹੀਂ ਦੁਖੀ ਦੇਖ ਸਕਦਾ।
ਬਸ ਵੀਰੇ ਚਾਰ ਮਹੀਨੇ ਰਹਿ ਗਏ, ਫਿਰ ਸਾਡੇ ਘਰੇ ਵੀ ਛੋਟਾ ਜਿਹਾ ਕਾਕਾ ਹੋਊਗਾ, ਮੈਂ ਚੱਕ ਚੱਕ ਕੇ ਉੱਪਰ ਥੱਲੇ ਉੱਪਰ ਥੱਲੇ ਘੁੰਮੀ ਜਾਣਾ ਉਹਨੂੰ।
ਮੈਂ ਤਾਂ ਯਾਰ ਇਹੀ ਚਾਹੁੰਦਾ ਕਿ ਹਰ ਇੱਕ ਦੀ ਜ਼ਿੰਦਗੀ 'ਚ ਇਹ ਦਿਨ ਆਏ, ਕਿਉਂਕਿ ਬਹੁਤ ਦੁਨੀਆ ਇੱਦਾਂ ਦੀ ਪਈ ਹੈ ਜਿਹਦੇ ਜਵਾਕ ਨਹੀਂ ਹੋ ਰਿਹਾ ਔਰ ਬਹੁਤ ਦੁਨੀਆ ਦੁਖੀ ਪਈ ਹੈ।
ਹਾਂਜੀ ਵੀਰੇ, ਦੁਨੀਆ ਹੈਗੀ ਤਾਂ ਦੁਖੀ ਹੋਈ ਆ, ਕਿਉਂਕਿ ਜਦੋਂ ਜਵਾਕ ਨਹੀਂ ਨਾ ਹੁੰਦਾ ਤਾਂ ਲੋਕੀ ਨਾ ਬੜਾ ਕੋੜਾ ਕੋੜਾ ਜਿਹਾ ਝਾਕਦੇ ਨੇ, ਕਦੇ ਘਰ ਵਾਲੀ ਵੱਲ ਤੇ ਕਦੇ ਘਰ ਵਾਲੇ ਵੱਲ, ਆਪਸ 'ਚ ਹੀ ਅੰਦਾਜ਼ੇ ਲਾਉਂਦੇ ਰਹਿੰਦੇ ਨੇ, ਪਤਾ ਨਹੀਂ ਕਿਹਦੇ 'ਚ ਕਮੀ ਹੈ ਕਿ ਜਵਾਕ ਨਹੀਂ ਹੁੰਦਾ ਪਿਆ।
ਉਹ ਬਾਹਰ ਵਾਲੇ ਤੇ ਘੱਟ ਹੁੰਦੇ ਨੇ, ਅੰਦਰ ਵਾਲੇ ਜ਼ਿਆਦਾ ਦੁਖੀ ਹੁੰਦੇ ਆ। ਤੈਨੂੰ ਤੇ ਪਤਾ ਹੀ ਆ ਮਾਤਾ ਨੇ ਤੇਰੀ ਜਨਾਨੀ ਦਾ ਕਿੱਦਾਂ ਲਹੂ ਪੀਤਾ ਹੋਇਆ ਸੀ।
ਹਾਂਜੀ ਵੀਰੇ, ਉਹ ਮੇਰੀ ਜਨਾਨੀ ਨੇ ਬਥੇਰੇ ਦੁੱਖ ਝੱਲੇ ਨੇ, ਵਿਚਾਰੀ ਨੇ ਬਥੇਰੀ ਕੁੱਟ ਸਹੀ ਹੈ, ਕਿਹਦੇ ਕਿਹਦੇ ਤਾਨੇ ਮਿਹਣੇ ਨਹੀਂ ਸੁਣੇ, ਫਿਰ ਵੀ ਵਿਚਾਰੀ ਨੇ ਇਹ ਗੱਲ ਬਾਹਰ ਨਹੀਂ ਆਣ ਦਿੱਤੀ ਕਿ ਕਮੀ ਤੁਹਾਡੇ ਪੁੱਤ 'ਚ ਹੈ, ਮੇਰੇ 'ਚ ਨਹੀਂ। ਫਿਰ ਵੀ ਚੁੱਪ ਕਰਕੇ ਸਾਰਾ ਕੁਝ ਸਹੀ ਗਈ।
ਉਹ ਮੈਨੂੰ ਤਾਂ ਸਭ ਯਾਦ ਆ, ਮੈਂ ਕਿਹੜਾ ਕੁਝ ਭੁੱਲਿਆ। ਉਹ ਸ਼ਰੀਕ ਤੇ ਤੇਰਾ ਦੂਜਾ ਰਿਸ਼ਤਾ ਲੈ ਕੇ ਵੀ ਆ ਗਏ ਸੀ।
ਵੈਸੇ ਵੀਰੇ ਇੱਕ ਗੱਲ ਆ ਨਾ, ਜਦੋਂ ਦੂਜਿਆਂ ਦੇ ਘਰੇ ਕੋਈ ਕਲੇਸ਼ ਪੈਂਦਾ ਲੋਕੀ ਕਿੱਡਾ ਸਵਾਦ ਲੈਂਦੇ ਨੇ, ਜਦੋਂ ਆਪਣੇ ਤੇ ਆਉਂਦੇ ਆ ਉਦੋਂ ਹੱਥ ਲਾ ਲਾ ਕੇ ਵੇਖਦੇ ਨੇ, ਉਦੋਂ ਲੋਕਾਂ ਤੋਂ ਨਾ ਉਮੀਦ ਭਾਲਦੇ ਨੇ ਕਿ ਆ ਸਾਡੀ ਮਦਦ ਕਰੂਗਾ, ਪਰ ਜਦੋਂ ਤੁਸੀਂ ਲੋਕਾਂ ਦੇ ਝਗੜਿਆਂ 'ਚ ਸਵਾਦ ਲਏ ਹੋਏ ਨੇ, ਫਿਰ ਤੁਹਾਡੇ ਝਗੜਿਆਂ 'ਚ ਕੌਣ ਆਊਗਾ?
ਚੱਲ ਹੁਣ ਤੇਰੀ ਜ਼ਿੰਦਗੀ 'ਚ ਖੁਸ਼ੀ ਆ ਜਾਣੀ ਹੈ। ਤੈਨੂੰ ਪੁਰਾਣੀਆਂ ਗੱਲਾਂ ਲੈ ਕੇ ਨਾ ਆਪਣੇ ਦਿਮਾਗ ਤੇ ਬੋਝ ਨਾ ਪਾ। ਥੋੜੇ ਦਿਨਾਂ ਦਾ ਤੇਰੇ ਘਰ ਜਵਾਕ ਆ ਜਾਣਾ ਤੇ ਆਪਣੇ ਜਵਾਕ ਨਾਲ ਖੁਸ਼ੀਆਂ ਲੈ, ਵਧੀਆ ਜ਼ਿੰਦਗੀ ਜੀ।
ਹਾਂ ਸੱਚ ਵੀਰੇ, ਮੈਂ ਨਾ ਇੱਕ ਤੁਹਾਡੇ ਨਾਲ ਗੱਲ ਹੋਰ ਕਰਨੀ ਸੀ। ਤੁਸੀਂ ਸੋਚਿਆ ਕਿ ਮੇਰੇ ਘਰੇ ਮੁੰਡਾ ਆਊਗਾ ਕਿ ਕੁੜੀ?
ਦੇਖ, ਜੋ ਮੈਂ ਸੋਚਿਆ ਤੈਨੂੰ ਦੱਸਿਆ, ਤੈਨੂੰ ਬੁਰਾ ਨਾ ਲੱਗ ਜੇ, ਪਰ ਮੈਂ ਇਹ ਸੋਚਿਆ ਕਿ ਤੈਨੂੰ ਰੱਬ ਧੀ ਦੇਵੇ ਤਾਂ ਕਿ ਮੇਰੇ ਦੋ ਮੁੰਡਿਆਂ ਨੂੰ ਉਹਨਾਂ ਦੀ ਭੈਣ ਮਿਲ ਜੇ।
ਵੀਰੇ ਵੱਡੇ ਮਹਾਰਾਜ ਦੀ ਸਹੁੰ ਲੱਗੇ, ਮੈਂ ਵੀ ਇਹੀ ਸੋਚਿਆ ਹੈ ਕਿ ਮੇਰੇ ਕੁੜੀ ਹੋਵੇ। ਜੇ ਮੈਂ ਝੂਠ ਬੋਲਾਂ ਨਾ, ਆ ਵੱਡੇ ਮਹਾਰਾਜ ਸਵੇਰੇ ਹੀ ਪੂਰੇ ਹੋ ਜਾਣ।
ਓਏ ਪਤਾ ਨਹੀਂ ਕਿਹੜਾ ਵੱਡਾ ਮਹਾਰਾਜਾ ਜੀ, ਤੂੰ ਸਹੁੰ ਵੀ ਖਾਂਦਾ ਰਹਿਣਾ ਰੋਜ਼ ਤੇ ਅਗਲੇ ਦਿਨ ਉਹਨੂੰ ਪੂਰਾ ਵੀ ਕਰ ਦੇਣਾ।
ਚਲੋ ਠੀਕ ਹੈ ਵੀਰੇ, ਦੁਕਾਨ ਤੇ ਗੇੜਾ ਕੱਢ ਕੇ ਨਾ ਜਲਦੀ ਘਰੇ ਆ ਜਾਓ। ਮੈਂ ਨਾ ਰਸ ਮਲਾਈ ਲੈ ਕੇ ਆਇਆ ਵਾਂ, ਹੋਰ ਬਾਅਦ ਚੋਂ ਰਸ ਰਸ ਰਹਿ ਜਾਣਾ, ਮਲਾਈ ਮਲਾਈ ਮੈਂ ਖਾ ਜਾਣੀ।
ਉਹ ਗਲੀ ਤੇ ਮੇਰੇ ਨਾਲ ਗੱਲਾਂ ਮਾਰਨ ਖੜ ਗਿਆ। ਹੁਣ ਦੁਕਾਨ ਤੇ ਜਾਣ ਦੇਗਾ ਤਾਂ ਹੀ ਤੇ ਘਰ ਵਾਪਸ ਆਊਂਗਾ।
ਉਹ ਠੀਕ ਹੈ ਬਾਬੂ ਜੀ, ਜਾਓ ਜਾਓ, ਆ ਜਿਓ ਛੇਤੀ। ਹੈਂ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਜਾ ਬੈਠ। ਠੀਕ ਹੈ?
ਹਾਂਜੀ ਹਾਂਜੀ। ਮਾਸੀ ਜੀ, ਮੈਂ ਦੀਦੀ ਨੂੰ ਮਿਲਣ ਆਇਆ ਸੀਗਾ, ਕਿੱਥੇ ਨੇ ਉਹ?
ਉੱਪਰ ਨਾ ਕਮਰੇ 'ਚ ਰੈਸਟ ਕਰ ਰਹੀ ਹੈ। ਕੀ ਹੋਇਆ, ਬੜਾ ਸਹਿਮਿਆ ਸਹਿਮਿਆ ਲੱਗਦਾ ਪਿਆ।
ਮਾਸੀ ਜੀ, ਗੱਲ ਹੀ ਇੱਦਾਂ ਦੀ ਆ, ਸਹਿਮਣਾ ਹੀ ਸੀਗਾ। ਤੁਸੀਂ ਦੀਦੀ ਨੂੰ ਬੁਲਾ ਲਓ, ਮੈਂ ਇਕੱਠਿਆਂ ਨੂੰ ਦੱਸ ਦਿੰਦਾ ਕੀ ਗੱਲ ਹੋਈ ਆ।
ਜੇ ਤੇ ਪੁੱਤ ਕੋਈ ਟੈਨਸ਼ਨ ਵਾਲੀ ਗੱਲ ਹੈ, ਫਿਰ ਤੇ ਆਪਾਂ ਉਹਨੂੰ ਨਾ ਹੀ ਦੱਸੀਏ, ਕਿਉਂਕਿ ਫਿਰ ਐਵੇਂ ਬੋਝ ਲੈ ਜਾਏਗੀ। ਮੈਨੂੰ ਦੱਸ ਕੀ ਗੱਲ ਹੈ?
ਮਾਸੀ ਜੀ, ਗੱਲ ਤਾਂ ਉਹ ਸੀਗੀ, ਜਿਹੜਾ ਅਸੀਂ ਦੋ ਲੱਖ ਰੁਪਇਆ ਲੈਣਾ ਨਾ ਜੈਸਮੀਨ ਦੀਦੀ ਉਹਨਾਂ ਕੋਲੋਂ, ਤੇ ਮੈਂ ਪ੍ਰਿੰਸ ਭਾਈ ਦੇ ਘਰੇ ਗਿਆ ਸੀਗਾ।
ਉਹਨੇ ਫਿਰ ਤੇਰੇ ਨਾਲ ਕਲੇਸ਼ ਕੀਤਾ ਹੋਏਗਾ ਤੇ ਉਹ ਤੂੰ ਭੈਣ ਨੂੰ ਦੱਸਣ ਆਇਆ ਹੋਏਗਾ।
ਨਹੀਂ ਨਹੀਂ ਮਾਸੀ ਜੀ, ਮੈਂ ਜਦੋਂ ਉਹਨਾਂ ਦੇ ਘਰੇ ਗਿਆ ਨਾ, ਉਹਨਾਂ ਨੇ ਤਾਂ ਬੂਹਾ ਹੀ ਨਹੀਂ ਖੋਲ੍ਹਿਆ। ਮੇਰੀ ਤਾਂ ਖੜਕਾ ਖੜਕਾ ਕੇ ਬੱਸ ਹੋ ਗਈ ਸੀ। ਫਿਰ ਮੈਂ ਆਂਢ ਗੁਆਂਢ ਤੋਂ ਪੁੱਛਿਆ, ਉਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ।
ਕੀ ਗੱਲ ਦੱਸੀ? ਸੁੱਖ ਤਾਂ ਹੈ ਨਾ?
ਮਾਸੀ ਜੀ, ਗਵਾਂਢੀ ਕਹਿੰਦੇ ਸੀਗੇ ਇਹ ਨਾ ਨਸ਼ੇ ਬਹੁਤ ਜ਼ਿਆਦਾ ਕਰਨ ਲੱਗ ਗਿਆ ਸੀ, ਨਸ਼ੇ ਕਰਕੇ ਨਾ ਇਹਨੇ ਆਪਣੀ ਮਾਂ ਨੂੰ ਘਰੋਂ ਕੱਢਤਾ। ਕਹਿੰਦੇ ਤਿੰਨ ਦਿਨ ਹੋ ਗਏ ਕੱਢੀ ਨੂੰ, ਹਾਲੇ ਤੱਕ ਤਾਂ ਉਹਨਾਂ ਦਾ ਪਤਾ ਵੀ ਨਹੀਂ ਲੱਗਦਾ ਪਿਆ ਕਿੱਥੇ ਗਏ ਨੇ ਕਿੱਥੇ ਨਹੀਂ। ਤਾਂ ਮੈਂ ਇੱਧਰ ਆਇਆ ਸੀਗਾ, ਮੈਂ ਕਿਹਾ ਚੱਲ ਦੀਦੀ ਨੂੰ ਦੱਸ ਦੇਣਾ, ਦੀਦੀ ਜੈਸਮੀਨ ਦੀਦੀ ਨੂੰ ਦੱਸ ਦੇਣਗੇ।
ਅੱਛਾ, ਐਡੀ ਵੱਡੀ ਗੱਲ ਹੋ ਗਈ। ਇਹਨੂੰ ਤਾਂ ਵਿਚਾਰੀ ਨੂੰ ਕੁਛ ਪਤਾ ਹੀ ਨਹੀਂ ਹੈਗਾ। ਐਨੇ ਤਾਂ ਨਾ ਜਿੱਦਾਂ ਦੀ ਲੱਡੂ ਨੂੰ ਲੈ ਕੇ ਆਈਏ, ਉਸ ਦਿਨ ਦਾ ਤਾਂ ਇਹਨੇ ਉੱਧਰ ਗਈ ਨਹੀਂ, ਨਾ ਕੋਈ ਪਤਾ ਲਿਆ।
ਮਾਸੀ ਜੀ, ਪ੍ਰਿੰਸ ਨੇ ਤਾਂ ਆਪਣੀ ਹਾਲਤ ਬਹੁਤ ਬੁਰੀ ਬਣਾਈ ਹੋਈ ਆ। ਪਹਿਲਾਂ ਕਹਿੰਦੇ ਉਹ ਤਾਂ ਦਾਰੂ ਦੂਰੂ ਪੀਂਦਾ ਸੀ, ਹੁਣ ਤਾਂ ਟੀਕੇ ਟੂਕੇ ਲਾਉਣ ਲੱਗ ਗਿਆ।
ਪਹਿਲੇ ਸਮਝਾ ਦਿੰਦੀ, ਕੋਲੋਂ ਤਾਂ ਪੈਸੇ ਦੇ ਦੇ ਉਹਨੇ ਨਸ਼ਾ ਲਵਾਇਆ।
ਉਹ ਤਾਂ ਮਾਸੀ ਜੀ ਗੱਲ ਤੁਹਾਡੀ ਠੀਕ ਆ, ਕਹਿੰਦੇ ਮਾਂ ਨੂੰ ਬੜਾ ਕੁੱਟਿਆ ਤੇ ਧੱਕੇ ਮਾਰ ਮਾਰ ਕੇ ਘਰੋਂ ਬਾਹਰ ਕੱਢਿਆ, ਇਹ ਗੱਲ ਚੰਗੀ ਥੋੜੀ ਆ।
ਮੈਂ ਕਹਿੰਦੀ ਹੁਣੇ ਜੈਸਮੀਨ ਨੂੰ ਵੀ ਨਹੀਂ ਬੁਲਾਣਾ ਤੇ ਕੋਈ ਗੱਲ ਨਹੀਂ, ਪਰ ਹੁਣ ਤਾਂ ਤੇਰੀ ਮਾਂ ਰੁੱਲਦੀ ਪਈ ਏ ਨਾ, ਉਹਦਾ ਤੇ ਪਤਾ ਕਰ।
ਮੈਂ ਉੱਪਰੋਂ ਦੇਖਿਆ ਅੱਜੂ ਦੀ ਬਾਈਕ ਲੱਗੀ ਹੋਈ ਹੈ। ਮੈਂ ਕਿਹਾ ਮੈਂ ਆਪ ਹੀ ਜਾ ਕੇ ਮਿਲ ਲੈਂਦੀ ਹਾਂ, ਕੀ ਪਤਾ ਇਹਨੇ ਭੈਣ ਨੂੰ ਬੁਲਾਣਾ ਕਿ ਨਹੀਂ ਬੁਲਾਣਾ।
ਨਾ ਨਾ ਦੀਦੀ, ਤੁਹਾਡੇ ਨਾਲ ਕਾਹਦਾ ਗੁੱਸਾ ਗਿੱਲਾ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਮੈਂ ਤਾਂ ਇੱਧਰ ਤੁਹਾਡੇ ਪੇਕਿਆਂ ਦੀ ਹੀ ਖਬਰ ਦੇਣ ਆਇਆ ਸੀ।
ਨਾ ਕੀ ਲੈਣੀ ਹੈ ਖਬਰ ਅੱਜੂ ਪੇਕਿਆਂ ਦੀ? ਅੱਜੂ, ਮੇਰੀ ਮਾਂ ਨੇ ਪੂਰਾ ਜ਼ੋਰ ਲਾਇਆ ਆਪਣੀ ਧੀ ਦਾ ਘਰ ਖਰਾਬ ਕਰਨ 'ਚ, ਤੇ ਕਿਹੜੀ ਧੀ ਦਾ ਦਿਲ ਕਰੇਗਾ ਦੁਬਾਰਾ ਉਹੀ ਮਾਂ ਨੂੰ ਮਿਲਣ ਤੇ? ਮੈਂ ਤੇ ਜਦੋਂ ਦੀ ਇੱਧਰ ਆਈ ਹਾਂ, ਮੈਂ ਤੇ ਇੱਕ ਵਾਰੀ ਉਹਨਾਂ ਨੂੰ ਫੋਨ ਵੀ ਨਹੀਂ ਲਾਇਆ। ਜੇ ਉਹਨਾਂ ਦਾ ਆਂਦਾ ਤੇ ਮੈਂ ਚੱਕਦੀ ਨਹੀਂ।
ਦੀਦੀ ਚਲੋ ਉਹ ਤਾਂ ਤੁਹਾਡੇ ਪੇਕਿਆਂ ਦਾ, ਤੁਸੀਂ ਵਰਤਣਾ ਕਿ ਨਹੀਂ ਵਰਤਣਾ, ਪਰ ਇਸ ਟਾਈਮ ਤੁਹਾਡੀ ਮੰਮੀ ਨੂੰ ਨਾ ਤੁਹਾਡੀ ਬਹੁਤ ਲੋੜ ਆ।
ਹੋਵੇ ਲੋੜ, ਮੈਂ ਤਾਂ ਨਹੀਂ ਵਰਤਣਾ, ਮੈਂ ਤਾਂ ਸਹੁੰ ਖਾਧੀ ਹੈ।
ਨਾ ਦੀਦੀ, ਤੁਹਾਡੇ ਭਰਾ ਨੇ ਨਾ ਤੁਹਾਡੀ ਮੰਮੀ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ, ਅੱਜ ਪੂਰੇ ਤਿੰਨ ਦਿਨ ਹੋ ਗਏ ਆ, ਪਤਾ ਹੀ ਨਹੀਂ ਹੈਗਾ ਕਿੱਥੇ ਨੇ ਕਿੱਥੇ ਨਹੀਂ।
ਹੈਂ, ਸੱਚੀ ਕਹਿ ਰਹੇ ਹੈ?
ਹਾਂ ਪੁੱਤ, ਮੂੰਹ ਤਾਂ ਦੇਖ ਉਹਦਾ ਕਿੰਨਾ ਘਬਰਾਇਆ ਹੋਇਆ ਹੈ। ਇਹ ਤਾਂ ਆਪਣੇ ਦੋ ਲੱਖ ਵਾਸਤੇ ਗਿਆ ਸੀ। ਜਦੋਂ ਇਹਨੇ ਮੈਨੂੰ ਆ ਕੇ ਦੱਸਿਆ ਨਾ ਕਿ ਪ੍ਰਿੰਸ ਨੇ ਤੇਰੀ ਮੰਮੀ ਨੂੰ ਘਰੋਂ ਬਾਹਰ ਕੱਢਤਾ ਹੈ, ਮੈਨੂੰ ਤਾਂ ਬੜਾ ਝੋਰਾ ਲੱਗਾ।
ਉਹ ਛੱਡੋ ਮੰਮੀ, ਮੈਨੂੰ ਪਤਾ ਆਪਣੇ ਪੇਕਿਆਂ ਦਾ, ਸਭ ਕੁਝ ਜਾਣ ਕੇ ਕਰਦੇ ਪਏ ਨੇ ਤਾਂ ਕਿ ਆਪਣੀ ਧੀ ਨੂੰ ਦੁਬਾਰਾ ਘਰੇ ਬੁਲਾ ਲੈਣ।
ਨਾ ਦੀਦੀ, ਉਹ ਝੂਠ ਨਹੀਂ ਕਰਦੇ ਪਏ, ਜੇ ਝੂਠ ਹੁੰਦਾ ਨਾ ਤਾਂ ਪ੍ਰਿੰਸ ਭਾਈ ਧੱਕੇ ਮਾਰ ਕੇ ਨਾ ਬਾਹਰ ਕੱਢਦੇ, ਮੈਨੂੰ ਤਾਂ ਪੂਰੇ ਮਹੱਲੇ ਨੇ ਦੱਸਿਆ।
ਮੈਂ ਲਾਵਾਂ ਆਪਣੀ ਮੰਮੀ ਨੂੰ ਫੋਨ, ਪੁੱਛਾਂ ਜਰਾ ਉਹਨਾਂ ਨੂੰ ਕਿੱਥੇ ਨੇ।
ਉਹਨਾਂ ਨੇ ਤਾਂ ਫੋਨ ਵੀ ਖੋਲਿਆ ਸੀਗਾ। ਤੁਸੀਂ ਹੁਣ ਇਹ ਸੋਚੋ ਕਿਹੜੇ ਰਿਸ਼ਤੇਦਾਰ ਘਰੇ ਜਾ ਸਕਦੇ ਨੇ।
ਮੰਮੀ, ਮੁੰਡੇ ਕਰਕੇ ਤਾਂ ਉਹਨਾਂ ਨੂੰ ਕੋਈ ਰਿਸ਼ਤੇਦਾਰ ਘਰੇ ਵੜ ਕੇ ਖੁਸ਼ ਨਹੀਂ ਹੈਗਾ। ਜਿੱਥੇ ਵੀ ਉਹ ਜਾਂਦਾ ਸੀ, ਜਾ ਕੇ ਉਹਨਾਂ ਦੀ ਚੋਰੀ ਕਰ ਲੈਂਦਾ ਸੀ। ਕੋਈ ਵੀ ਰਿਸ਼ਤੇਦਾਰ ਉਹਨਾਂ ਨਾਲ ਵਰਤ ਕੇ ਕਿੱਥੇ ਖੁਸ਼ ਹੈ?
ਵਾਹ ਬਈ, ਅੱਜੂ ਆਇਆ ਅੱਜ, ਸਭ ਕੁਝ ਠੀਕ ਆ?
ਚਲ ਸ਼ੁਕਰ ਹੈ ਵੇ ਤੂੰ ਆ ਗਿਆ, ਮੈਂ ਤਾਂ ਹੁਣੇ ਤੈਨੂੰ ਨਾ ਫੋਨ ਕਰਨ ਲੱਗੀ ਸੀ। ਆ ਜੈਸਮੀਨ ਦੀ ਮਾਂ ਨੂੰ ਨਾ ਇਹਦੇ ਭਰਾ ਨੇ ਘਰੋਂ ਧੱਕੇ ਮਾਰ ਕੇ ਕੱਢਤਾ, ਜਾਂ ਪਤਾ ਕਰ ਉਹ ਕਿੱਥੇ ਹੈ।
ਜਿੰਨੇ ਧੱਕੇ ਮਾਰੇ ਕੱਢਿਆ ਉਹ ਆਪੇ ਹੀ ਲੱਭੇ, ਮੇਰਾ ਕੀ ਰੋਲ ਹੈ ਵਿੱਚ?
ਚੁੱਪ ਕਰ ਵੇ ਕਮਲਿਆ, ਐਦਾਂ ਨਹੀਂ ਬੋਲੀਦਾ ਹੁੰਦਾ। ਭਾਵੇਂ ਤੇਰੀ ਸੱਸ ਨਾਲ ਜਾਂ ਤੇਰੇ ਸਾਲੇ ਨਾਲ ਨਹੀਂ ਬਣਦੀ, ਉਹ ਅਲੱਗ ਦੀ ਗੱਲ ਹੈ, ਪਰ ਇਸ ਟਾਈਮ ਨਾ ਤੈਨੂੰ ਜਾਣਾ ਚਾਹੀਦਾ।
ਦੇਖੋ ਅੰਮੀ, ਜੋ ਤੁਸੀਂ ਕਹਿਣਾ ਕਹਿ ਦਿਓ, ਪਰ ਮੈਨੂੰ ਪਤਾ ਹੈ ਨਾ ਮੈਂ ਨੰਗਾ ਨਾ ਵਰਤਣਾ ਹੈ ਤੇ ਨਾ ਮੈਂ ਉਹਨਾਂ ਨੂੰ ਲੱਭਣ ਜਾਣਾ।
ਨਾ ਭਾਜੀ, ਇਦਾਂ ਨਹੀਂ ਬੋਲੀਦਾ ਹੁੰਦਾ। ਆਖਰ 'ਚ ਤੁਸੀਂ ਉਸ ਘਰ ਦੇ ਜਵਾਈ ਹੋ। ਨਾਲੇ ਜੈਸਮੀਨ ਦੀਦੀ ਕਿੱਥੇ ਲੱਭਣ ਜਾਣਗੇ ਉਹਨਾਂ ਨੂੰ? ਹੱਕ ਤਾਂ ਤੁਹਾਡਾ ਬਣਦਾ ਨਾ।
ਹੱਕ ਤੇ ਮੇਰਾ ਤਾਂ ਬਣਦਾ ਨਾ ਜੇ ਮੇਰੇ ਨਾਲ ਚੱਜ ਨਾਲ ਵਰਤੇ ਹੋਣ। ਜਿਨ੍ਹਾਂ ਨੇ ਮੇਰੇ ਘਰੇ ਪਾੜ ਪਾਉਣ ਦੀ ਕੋਸ਼ਿਸ਼ ਕੀਤੀ, ਅੱਜ ਖਾਂਦੇ ਪਏ ਨਾ ਦਰ ਦਰ ਦੀ ਠੋਕਰਾਂ।
ਛੋਟੇ ਹੁੰਦਿਆਂ ਨਾ ਤੇਰਾ ਗੁੱਸਾ ਉਦਾਂ ਦੀ ਉਦਾਂ ਹੀ ਹੈ। ਤੂੰ ਨਹੀਂ ਜਾਣਾ ਆਪਣੇ ਸੱਸ ਸਹੁਰਿਆਂ ਦੇ ਘਰ ਤੇ ਨਾ ਜਾ, ਪਰ ਆਪਣੀ ਸੱਸ ਨੂੰ ਲੱਭ ਕੇ ਨਾ ਉਹਨਾਂ ਦੇ ਘਰ ਪਹੁੰਚਾ ਦੇ।
ਕੋਈ ਨਾ ਮੰਮੀ, ਤੁਸੀਂ ਕਿਉਂ ਬਹਿਸ ਕਰਦੇ ਪਏ ਹੋ ਇਹਨਾਂ ਨਾਲ? ਇਹਨਾਂ ਨੂੰ ਆਪਣਾ ਕੰਮ ਕਰ ਲੈਣ ਦਿਓ। ਮੈਂ ਪਵਨ ਨੂੰ ਕਹਿ ਦਿੰਦੀ ਹਾਂ, ਜੇ ਉਹ ਵਿਹਲਾ ਹੈਗਾ ਉਹ ਚੱਲ ਪੈਂਦਾ, ਨਹੀਂ ਤਾਂ ਮੈਂ ਆਪਣੀ ਭੈਣ ਨੂੰ ਫੋਨ ਕਰਦੀ ਹਾਂ, ਅਸੀਂ ਦੋਨੋਂ ਭੈਣਾਂ ਜਾ ਕੇ ਲੱਭ ਲੈਂਦੇ ਹਾਂ।
ਤੇਰੀ ਮਾਂ ਗਵਾਚੀ ਹੈ ਨਾ, ਤੇ ਆਪਣੀ ਭੈਣ ਨੂੰ ਨਾਲ ਲੱਗ ਜਾ, ਜਿੱਥੇ ਲੱਭਣਾ ਹੀ ਲੱਭ, ਮੇਰਾ ਭਰਾ ਨਹੀਂ ਨਾਲ ਜਾਏਗਾ। ਹੋਰ ਕਿਤੇ ਤੇਰਾ ਨਸ਼ੇੜੀ ਭਰਾ ਨਾ ਮੇਰੇ ਭਰਾ ਨੂੰ ਨਾਲ ਨਸ਼ਿਆਂ ਚ ਲਾ ਦੇ।
ਜੀ ਤੁਸੀਂ ਇੰਨਾ ਵੀ ਦਿਲ ਪੱਥਰ ਨਾ ਕਰੋ ਆਪਣਾ। ਜੋ ਚਾਰ ਮਹੀਨੇ ਤੋਂ ਕਹਿੰਦੇ ਪਏ ਉਹ ਕਰਦੀ ਤਾਂ ਪਈ ਹਾਂ। ਮੈਨੂੰ ਪਤਾ ਹੈ ਕਿ ਮੈਂ ਇਸ ਘਰ 'ਚ ਆਪਣੀ ਮਾਂ ਨਾਲ ਗੱਲ ਕੀਤੇ ਬਗੈਰ ਕਿੱਦਾਂ ਰਹਿ ਰਹੀ ਹਾਂ।
ਪੁੱਤ, ਇੱਕ ਧੀ ਦਾ ਨਾ ਆਪਣੀ ਮਾਂ ਦੇ ਬਗੈਰ ਬਹੁਤ ਔਖਾ ਸਰਦਾ ਹੈ। ਉਹਨਾਂ ਨੇ ਤੇ ਜਿਹੜੇ ਮਾੜੇ ਕਰਮ ਕੀਤੇ ਐ, ਉਹਨਾਂ ਨੂੰ ਤਾਂ ਉਹਦੀ ਸਜ਼ਾ ਮਿਲਦੀ ਪਈ ਏ, ਪਰ ਤੂੰ ਤਾਂ ਆਪਣਾ ਜਵਾਈ ਹੋਣ ਦਾ ਫਰਜ਼ ਨਿਭਾ।
ਕੋਈ ਨਹੀਂ ਮੰਮੀ, ਜਦੋਂ ਜਵਾਈ ਹੁੰਦਾ ਫਰਜ਼ ਨਿਭਾਉਣ ਦੀ ਵਾਰੀ ਆਏਗੀ ਉਦੋਂ ਨਿਭਾਵਾਂਗੇ। ਨਾਲੇ ਜਿਹੜੀ ਮਾਂ ਨੇ ਖੁਦ ਆਪਣੇ ਪੁੱਤ ਨੂੰ ਨਸ਼ਿਆਂ ਤੇ ਲਾਇਆ ਹੋਏ, ਉਹ ਰੋਡਾਂ ਤੇ ਰੁਲੇਗੀ ਤੇ ਹੋਰ ਕਿੱਥੇ ਜਾਏਗੀ?
ਚਲ ਜਾ ਫਿਰ ਆਪਣਾ ਦੁਕਾਨ ਤੇ ਜਾ ਕੇ ਆਪਣਾ ਕੰਮ ਕਰ। ਚੱਲ ਪੁੱਤ, ਆਪਾਂ ਲੱਭਦੇ ਆ ਤੇਰੀ ਮੰਮੀ ਨੂੰ, ਚਲਾ।
ਕੋਈ ਗੱਲ ਨਹੀਂ ਮਾਸੀ ਜੀ, ਤੁਸੀਂ ਰਹਿਣ ਦਿਓ ਦੀਦੀ ਨਾਲ ਜਾਣ ਨੂੰ, ਮੈਂ ਜਾ ਕੇ ਲੱਭ ਆਨਾ।
ਕੋਈ ਨਾ ਅੱਜੂ, ਤੂੰ ਇੰਨੀ ਟੈਨਸ਼ਨ ਨਾ ਲੈ। ਤੂੰ ਇਹ ਵਾਲੀ ਖਬਰ ਇੱਥੇ ਆ ਕੇ ਮੇਰੇ ਤੱਕ ਪਹੁੰਚਾਤੀ, ਇਹੀ ਬਹੁਤ ਵੱਡੀ ਗੱਲ ਹੈ। ਮੈਂ ਮੰਮੀ ਨਾਲ ਜਾ ਕੇ ਆਪੇ ਹੀ ਲੱਭ ਲੈਂਦੀ ਹਾਂ।
ਵੈਸੇ ਤਾਂ ਭਾਜੀ ਬਣਦਾ ਤੁਹਾਡਾ ਹੀ ਆ ਜਾਣ ਦਾ। ਜੇ ਇਹਨਾਂ ਦੀ ਮੰਮੀ ਨੂੰ ਕੋਈ ਉਨੀ ਇੱਕੀ ਹੋ ਗਈ ਤਾਂ ਸਾਰੀ ਉਮਰ ਤੁਸੀਂ ਪਛਤਾਓਗੇ।
ਆ ਦੇਖ ਲੈ, ਤੇਰੇ ਤੋਂ ਛੋਟਾ ਹੈ ਤੇ ਗੱਲ ਕਿੰਨੀ ਸਿਆਣੀ ਕਰ ਰਿਹਾ ਹੈ। ਜਾ ਮੇਰਾ ਪੁੱਤ, ਜਿੱਦ ਨਹੀਂ ਕਰੀਦੀ। ਜਾ ਜੈਸਮੀਨ, ਚਲੇ ਜਾ ਨਾਲ।
ਕੀ ਹੋਇਆ? ਤੁਸੀਂ ਸਾਰਿਆਂ ਨੇ ਮੂੰਹ ਏਦਾਂ ਲਟਕੇ ਜੇ ਬਣਾਏ ਨੇ, ਠੀਕ ਹੈ ਸਭ ਕੁਝ?
ਹੋਣਾ ਕੀ ਏ ਭਰਾਵਾ, ਐਂਦੀ ਨਾ ਮੰਮੀ ਨੂੰ ਇਹਦੇ ਭਰਾ ਨੇ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਹੈ, ਤੇ ਹੁਣ ਇਹ ਦੋਨੋਂ ਜਣੇ ਨਾ ਲੱਭਣ ਚੱਲੇ ਨੇ।
ਨਾ ਪਵਨ, ਤੂੰ ਕੀ ਇੰਨੀ ਸੋਚੀ ਪੈ ਗਿਆ? ਤੂੰ ਦੇਖਿਆ ਮੇਰੀ ਮੰਮੀ ਨੂੰ? ਜੇ ਦੇਖਿਆ ਤੇ ਦੱਸ।
ਉਹ ਮੈਂ ਤਾਂ ਭਾਬੀ ਤਾਂ ਸੋਚੀ ਪੈ ਗਿਆ, ਬਾਹਰ ਨਾ ਹੁਣੇ ਮੈਂ ਚੌਂਕ ਤੋਂ ਆਇਆ, ਉੱਥੇ ਇੱਕ ਐਕਸੀਡੈਂਟ ਹੋਇਆ ਪਿਆ ਸੀਗਾ ਤੇ ਉੱਥੇ ਸਾਰੇ ਗੱਲਾਂ ਵੀ ਇਹ ਕਰੀ ਜਾਂਦੇ ਸੀਗੇ ਕਿ ਜਿਹੜੀ ਲੇਡੀਜ਼ ਦਾ ਐਕਸੀਡੈਂਟ ਹੋਇਆ, ਉਹ ਆਪਣੇ ਪੁੱਤ ਤੋਂ ਬੜਾ ਜ਼ਿਆਦਾ ਪਰੇਸ਼ਾਨ ਸੀਗੀ ਤੇ ਉਹਨੇ ਟਰੱਕ ਅੱਗੇ ਛਾਲ ਮਾਰਤੀ।